ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਹੋਪ ਸੋ ਸਾਰੇ ਤੁਸੀਂ ਘੈਂਟ ਹੋਵੋਗੇ। Welcome back to my channel satguru dupatta। ਤੁਹਾਡਾ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਅੱਜ ਪੇਸ਼ ਹੋਇਆ ਤੁਹਾਡੇ ਕੋਲ ਲੈ ਕੇ ਬਹੁਤ ਸੋਹਣਾ, ਬਹੁਤ ਹੀ ਪਿਆਰਾ, ਟੂ ਮੱਚ ਸੋਹਣਾ ਆਰਟੀਕਲ ਲੈ ਕੇ ਆਇਆ। ਬਹੁਤ ਹੀ ਪਿਆਰਾ ਜਿਹਾ ਪਿਓਰ ਵਿਸਕੋਸ ਮਸਲੀਨ ਦੇ ਵਿੱਚ ਅੱਜ ਆਰਟੀਕਲ ਲੈ ਕੇ ਆਇਆ ਤੁਹਾਡੇ ਕੋਲ। ਬਹੁਤ ਸੋਹਣਾ ਵੀ ਨੈਕ ਦੇ ਵਿੱਚ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਸੋ ਤੁਹਾਡਾ ਟਾਈਮ ਨਾ ਵੇਸਟ ਕਰਦੇ ਹੋਏ ਦਿਖਾਣੇ ਤੁਹਾਨੂੰ ਅੱਜ ਦਾ ਆਰਟੀਕਲ। ਅੱਜ ਦਾ ਆਰਟੀਕਲ ਦੇਖੋਗੇ, ਮੈਂ ਕਹਿੰਦਾ ਪੂਰੇ ਫਿਦਾ ਹੋ ਜਾਓਗੇ। ਦੇਖੋ ਜੀ ਅੱਜ ਦਾ ਡਿਜ਼ਾਈਨ, ਅੱਜ ਦਾ ਆਰਟੀਕਲ ਪਿਓਰ ਮਸਲੀਨ ਦਾ ਬਹੁਤ ਸੋਹਣਾ ਬੁਟੀਕ ਸਟਾਈਲ ਡਿਜ਼ਾਈਨਰ ਪੀਸ ਬਣਿਆ ਹੋਇਆ ਜੀ। ਬਹੁਤ ਸੋਹਣਾ ਆਰਟੀਕਲ ਆ, ਬਹੁਤ ਹੀ। ਦੋਸਤੋ, ਚੈੱਕ ਕਰੋ ਅੱਜ ਦਾ ਆਰਟੀਕਲ, ਅੱਜ ਦਾ ਡਿਜ਼ਾਈਨ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨਰ ਪੀਸ ਬਣਿਆ ਹੋਇਆ ਜੇ। ਥੋੜਾ ਜਿਹਾ ਕਲੋਜ਼ ਲੁੱਕ ਤੁਹਾਨੂੰ ਦਿਖਾਣੇ ਆ। ਬਹੁਤ ਸੋਹਣਾ ਟੋਟਲੀ ਸਾਰਾ ਹੈਂਡ ਵਰਕ ਦਾ ਕੰਮ ਜੇ, ਉੱਤੇ ਵੀ ਨੈਕ ਦੇ ਵਿੱਚ ਆ, ਬਹੁਤ ਪਿਆਰਾ ਲੇਸਿਸ ਦਾ ਵਰਕ ਹੋਇਆ ਜੇ। ਡਿਜ਼ਾਈਨਰ ਪੀਸ ਆ, ਪ੍ਰਾਈਸ ਬੜਾ ਮਿੱਠਾ ਜਿਹਾ, ਸਿਰਫ ਤੇ ਸਿਰਫ 1350 ਰੁਪਏ ਦੀ ਰੇਂਜ ਦੇ ਵਿੱਚ ਮੈਂ ਕਹਿੰਦਾ ਡਿਜ਼ਾਈਨਰ ਪੀਸ ਦਿੱਤਾ ਜੇ। ਤੇ ਦੁਪੱਟਾ ਵੇਖੋ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਡਿਜ਼ਾਈਨਰ ਪੀਸ, ਬਹੁਤ ਸੋਹਣਾ ਦੁਪੱਟਾ, ਬਹੁਤ ਹੀ ਸੋਹਣਾ ਜਿਹਾ। ਠੀਕ ਆ, ਹੁਣ ਤੁਹਾਨੂੰ ਦਿਖਾਣੇ ਇਹਦੇ ਵਿੱਚ ਕਲਰਸ ਬੜੇ ਪਿਆਰੇ, ਬਹੁਤ ਹੀ ਪਿਆਰੇ ਜਿਹੇ ਕਲਰ ਹੈਗੇ ਜੇ ਇਹਦੇ ਵਿੱਚ। ਚੈੱਕ ਕਰੋ, ਜਿਹੜਾ ਪਹਿਲਾਂ ਤੁਸੀਂ ਕਲਰ ਦੇਖਿਆ ਸੀ ਉਹ ਪੀਚ ਕਲਰ, ਜਿਹੜਾ ਨੈਕਸਟ ਕਲਰ ਆ ਗਿਆ ਜੇ ਬਹੁਤ ਸੋਹਣਾ, ਉਹ ਆ ਗਿਆ ਲਵੈਂਡਰ ਕਲਰ। ਲਵੈਂਡਰ ਕਲਰ ਦੇ ਨਾਲ ਬਹੁਤ ਸੋਹਣਾ ਕੰਬੀਨੇਸ਼ਨ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਜੇ। ਨੈਕਸਟ ਜਿਹੜਾ ਆ ਗਿਆ ਜੇ, ਉਹ ਆ ਗਿਆ ਜੇ ਆਈਸ ਕਲਰ। ਨੈਕਸਟ ਆ ਗਿਆ ਜੇ ਬਹੁਤ ਸੋਹਣਾ ਆਈਸ ਗ੍ਰੇ ਕਲਰ, ਬਹੁਤ ਹੀ ਪਿਆਰਾ ਜਿਹਾ, ਬਹੁਤ ਸੋਹਣਾ ਜਿਹਾ ਡਿਜ਼ਾਈਨਰ ਜਿਹਾ ਪੀਸ ਹੈਗਾ ਜੇ। ਮੈਂ ਕਹਿੰਦਾ ਕਿਆਮਤ ਲੁੱਕ ਆ ਤੇ ਕਿਆਮਤ ਹੀ, ਬਹੁਤ ਸੋਹਣਾ ਨੈਕ ਬਣਿਆ ਹੋਇਆ ਜੇ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਜਿਹੜਾ ਲਾਸਟ ਕਲਰ ਆ ਗਿਆ, ਉਹ ਆ ਗਿਆ ਜੇ ਪਿਸਤਾ ਗ੍ਰੀਨ ਕਲਰ। ਪਿਸਤਾ ਗ੍ਰੀਨ ਕਲਰ ਟੂ ਮੱਚ ਸੋਹਣਾ ਕਲਰ ਕੰਬੀਨੇਸ਼ਨ, ਬਹੁਤ ਪਿਆਰਾ ਡਿਜ਼ਾਈਨਰ ਪੀਸ। ਸੋ ਇਦਾਂ ਦੇ ਹੋਰ ਸੋਹਣੇ ਸੋਹਣੇ ਆਰਟੀਕਲ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਔਰ ਅਗਰ ਕੋਈ ਆਰਡਰ ਕਰਨਾ, ਤੁਹਾਨੂੰ ਪਤਾ ਨੰਬਰ ਉੱਤੇ ਹਾਈਲਾਈਟ ਹੋ ਰਿਹਾ 9877731748। ਔਰ ਇਦਾਂ ਦੇ ਸੋਹਣੇ ਸੋਹਣੇ ਆਰਟੀਕਲ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਮਿਲਦੇ ਹਾਂ ਇੱਦਾਂ ਦੀ ਹੋਰ ਪਿਆਰੀ ਜਿਹੀ ਵੀਡੀਓ ਦੇ ਵਿੱਚ। ਔਰ ਜਿਨ੍ਹਾਂ ਨੇ ਸਾਡਾ ਚੈਨਲ, ਸਾਡਾ ਪੇਜ ਫੋਲੋ ਨਹੀਂ ਕੀਤਾ, ਜਲਦੀ ਤੋਂ ਜਲਦੀ ਜਾ ਕੇ ਪੇਜ ਨੂੰ ਕਰ ਲਓ ਫੋਲੋ। ਮਿਲਦੇ ਹਾਂ ਇਦਾਂ ਦੀ ਹੋਰ ਪਿਆਰੀ ਜਿਹੀ ਵੀਡੀਓ ਦੇ ਵਿੱਚ। Till then, bye bye, take care, ਸਤਿ ਸ਼੍ਰੀ ਅਕਾਲ ਜੀ।